Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਕਿਤਾਬ ਸੁਪਨਸਾਜ਼। ਚਲੋ ਆਰੰਭ ਕਰਦੇ ਹਾਂ ਇਸ ਕਿਤਾਬ ਨੂੰ ਅੱਗੇ ਪੜ੍ਹਨਾ। ਪਰ ਉਹ ਇਸ ਲਈ ਨੌਕਰੀ ਕਰ ਰਿਹਾ ਸੀ ਕਿਉਂਕਿ ਵਪਾਰੀ ਬੁੱਢਾ ਖਪਤੀ ਹੋਣ ਦੇ ਬਾਵਜੂਦ ਉਸ ਨਾਲ ਚੰਗਾ ਵਰਤਾਓ ਕਰਦਾ ਸੀ। ਮੁੰਡੇ ਨੂੰ ਉਸ ਵੱਲੋਂ ਵੇਚੇ ਗਏ ਹਰ ਸਮਾਨ ਤੇ ਚੰਗਾ ਕਮਿਸ਼ਨ ਮਿਲਦਾ ਸੀ ਅਤੇ ਉਸਨੇ ਹੁਣੇ ਤੋਂ ਹੀ ਕੁਝ ਪੈਸੇ ਬਚਾਉਣੇ ਸ਼ੁਰੂ ਕਰ ਦਿੱਤੇ ਸਨ। ਉਸੇ ਸਵੇਰੇ ਉਹ ਕੁਝ ਹਿਸਾਬ-ਕਿਤਾਬ ਕਰ ਰਿਹਾ ਸੀ। ਜੇ ਉਹ ਉਸੇ ਤਰ੍ਹਾਂ ਹਰ ਰੋਜ਼ ਕੰਮ ਕਰਦਾ ਰਹੇ ਜਿਸ ਤਰ੍ਹਾਂ ਉਹ ਕਰਦਾ ਆ ਰਿਹਾ ਹੈ, ਤਾਂ ਕੁਝ ਭੇਡਾਂ ਖਰੀਦਣ ਲਈ ਉਸ ਨੂੰ ਪੂਰਾ ਸਾਲ ਲੱਗ ਜਾਵੇਗਾ। ਮੁੰਡੇ ਨੇ ਵਪਾਰੀ ਨੂੰ ਕਿਹਾ, ਮੈਂ ਦੁਕਾਨ ਦੇ ਬਾਹਰ ਲਾਉਣ ਲਈ ਇੱਕ ਸ਼ੋਕੇਸ ਬਣਾਉਣਾ ਚਾਹੁੰਦਾ ਹਾਂ। ਅਸੀਂ ਇਸ ਨੂੰ ਦੁਕਾਨ ਦੇ ਬਾਹਰ ਰੱਖ ਦਿਆਂਗੇ, ਜਿਸ ਨਾਲ ਪਹਾੜੀ ਤੇ ਆਉਣ ਵਾਲੇ ਲੋਕਾਂ ਦਾ ਧਿਆਨ ਖਿੱਚਿਆ ਜਾਵੇਗਾ। ਦੁਕਾਨਦਾਰ ਨੇ ਜਵਾਬ ਦਿੱਤਾ, ਮੈਂ ਕਦੇ ਵੀ ਕੋਈ ਸ਼ੋਕੇਸ ਨਹੀਂ ਲਾਇਆ। ਲੋਕ ਲੰਘਦੇ ਲੰਘਦੇ ਇਹਦੇ ਵਿੱਚ ਵੱਜਣਗੇ ਅਤੇ ਇਹਦੇ ਵਿੱਚ ਪਿਆ ਸ਼ੀਸ਼ੇ ਦਾ ਸਮਾਨ ਟੁੱਟ ਜਾਵੇਗਾ। ਜਦੋਂ ਆਪਣੀਆਂ ਭੇਡਾਂ ਨੂੰ ਖੇਤਾਂ ਵਿੱਚ ਲਿਜਾਇਆ ਕਰਦਾ ਸੀ ਤਾਂ ਕਦੇ-ਕਦੇ ਸੱਪ ਡੱਸਣ ਨਾਲ ਉਹਨਾਂ ਵਿੱਚੋਂ ਕੁਝ ਮਰ ਵੀ ਜਾਂਦੀਆਂ ਸਨ, ਪਰ ਭੇਡਾਂ ਅਤੇ ਆਜੜੀਆਂ ਦੀਆਂ ਜ਼ਿੰਦਗੀਆਂ ਵਿੱਚ ਇਸ ਤਰ੍ਹਾਂ ਹੁੰਦਾ ਹੀ ਰਹਿੰਦਾ ਹੈ। ਦੁਕਾਨਦਾਰ ਕ੍ਰਿਸਟਲ ਦੇ ਤਿੰਨ ਗਲਾਸ ਖਰੀਦਣ ਆਏ ਇੱਕ ਗਾਹਕ ਵੱਲ ਮੁੜ ਗਿਆ। ਉਸ ਦੀ ਵਿਕਰੀ ਚੰਗੀ ਹੋ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਹਾਲਾਤ ਮੁੜ ਉਹਨਾਂ ਹੀ ਪੁਰਾਣੇ ਦਿਨਾਂ ਵੱਲ ਮੁੜਦੇ ਜਾ ਰਹੇ ਹਨ, ਜਦੋਂ ਇਹ ਗਲੀ ਟੈਂਗੀਅਰ ਦੀ ਸਭ ਤੋਂ ਅਹਿਮ ਗਲੀ ਹੁੰਦੀ ਸੀ। ਗਾਹਕ ਦੇ ਜਾਣ ਤੋਂ ਬਾਅਦ ਉਸਨੇ ਮੁੰਡੇ ਨੂੰ ਕਿਹਾ, ਕਾਰੋਬਾਰ ਸੱਚਮੁੱਚ ਹੀ ਚੱਲ ਨਿਕਲਿਆ ਹੈ। ਮੇਰੀ ਹਾਲਤ ਕਾਫ਼ੀ ਚੰਗੀ ਹੋ ਗਈ ਹੈ ਅਤੇ ਤੂੰ ਛੇਤੀ ਹੀ ਮੁੜ ਆਪਣੀਆਂ ਭੇਡਾਂ ਕੋਲ ਜਾ ਸਕੇਂਗਾ। ਜ਼ਿੰਦਗੀ ਵਿੱਚ ਇਸ ਤੋਂ ਵੱਧ ਤੈਨੂੰ ਹੋਰ ਕੀ ਚਾਹੀਦਾ ਹੈ? ਕਿਉਂਕਿ ਸਾਨੂੰ ਨਿਸ਼ਾਨੀਆਂ ਦਾ ਹੁੰਗਾਰਾ ਭਰਨਾ ਚਾਹੀਦਾ ਹੈ। ਮੁੰਡੇ ਨੇ ਇਹ ਗੱਲ ਕਹੀ, ਹਾਲਾਂਕਿ ਉਸ ਦੇ ਕਹਿਣ ਦੀ ਮਨਸ਼ਾ ਨਹੀਂ ਸੀ। ਫਿਰ ਉਸ ਨੂੰ ਇਹ ਗੱਲ ਕਹਿਣ ਦਾ ਅਫਸੋਸ ਹੋਇਆ, ਕਿਉਂਕਿ ਵਪਾਰੀ ਤਾਂ ਬਾਦਸ਼ਾਹ ਨੂੰ ਮਿਲਿਆ ਹੀ ਨਹੀਂ ਸੀ। ਬੁੱਢੇ ਬਾਦਸ਼ਾਹ ਨੇ ਕਿਹਾ ਸੀ, ਇਸ ਨੂੰ ਰਿਆਇਤ ਦਾ ਅਸੂਲ ਕਿਹਾ ਜਾਂਦਾ ਹੈ ਜਾਂ ਨਵਿਆਂ ਦੀ ਕਿਸਮਤ, ਕਿਉਂਕਿ ਜ਼ਿੰਦਗੀ ਚਾਹੁੰਦੀ ਹੈ ਕਿ ਤੂੰ ਆਪਣੀ ਹੋਣੀ ਨੂੰ ਹਾਸਲ ਕਰੇ। ਪਰ ਮੁੰਡੇ ਨੇ ਜੋ ਗੱਲ ਕਹੀ ਸੀ, ਉਸ ਨੂੰ ਵਪਾਰੀ ਸਮਝ ਗਿਆ ਸੀ। ਮੁੰਡੇ ਦੀ ਦੁਕਾਨ ਵਿੱਚ ਮੌਜੂਦਗੀ ਹੀ ਇੱਕ ਨਿਸ਼ਾਨੀ ਸੀ ਅਤੇ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਤਿਉਂ-ਤਿਉਂ ਹੀ ਉਹਦੇ ਗੱਲੇ ਵਿੱਚ ਪੈਸੇ ਆਉਂਦੇ ਗਏ। ਉਸ ਨੂੰ ਮੁੰਡੇ ਨੂੰ ਨੌਕਰ ਰੱਖਣ ਦਾ ਕੋਈ ਮਲਾਲ ਨਹੀਂ ਸੀ। ਮੁੰਡੇ ਨੂੰ ਉਸ ਦੀ ਬੁੱਕਤ ਨਾਲੋਂ ਵੱਧ ਪੈਸੇ ਦਿੱਤੇ ਜਾ ਰਹੇ ਸਨ, ਕਿਉਂਕਿ ਵਪਾਰੀ ਨੇ ਇਹ ਸੋਚਦੇ ਹੋਏ ਕਿ ਵਿਕਰੀ ਇੰਨੀ ਨਹੀਂ ਵੱਧ ਸਕਣੀ, ਮੁੰਡੇ ਨੂੰ ਕਾਫ਼ੀ ਵੱਡੇ ਕਮਿਸ਼ਨ ਦੀ ਪੇਸ਼ਕਸ਼ ਕਰ ਦਿੱਤੀ ਸੀ। ਉਸਨੇ ਇਹ ਵੀ ਮੰਨ ਲਿਆ ਸੀ ਕਿ ਛੇਤੀ ਹੀ ਆਪਣੀਆਂ ਭੇਡਾਂ ਕੋਲ ਚਲੇ ਜਾਏਗਾ।
ਤੂੰ ਪਿਰਾਮਿਡਾਂ ਕੋਲ ਕਿਉਂ ਜਾਣਾ ਚਾਹੁੰਦਾ ਹੈ? ਉਸ ਨੇ ਸ਼ੋਅਕੇਸ ਦੇ ਮਾਮਲੇ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦੇ ਹੋਏ ਸਵਾਲ ਪੁੱਛਿਆ। ਕਿਉਂਕਿ ਮੈਂ ਸਦਾ ਉਹਨਾਂ ਬਾਰੇ ਸੁਣਦਾ ਰਿਹਾ ਹਾਂ, ਮੁੰਡੇ ਨੇ ਜਵਾਬ ਤਾਂ ਦਿੱਤਾ, ਪਰ ਆਪਣੇ ਸੁਪਨੇ ਬਾਰੇ ਕੁਝ ਨਾ ਕਿਹਾ। ਖਜ਼ਾਨਾ ਹੁਣ ਸਿਰਫ਼ ਇੱਕ ਦੁਖਦਾਈ ਯਾਦ ਬਣ ਕੇ ਰਹਿ ਗਿਆ ਸੀ, ਇਸ ਲਈ ਉਹ ਇਸ ਬਾਰੇ ਸੋਚਣ ਤੋਂ ਵੀ ਬਚਦਾ ਸੀ। ਵਪਾਰੀ ਕਹਿਣ ਲੱਗਾ, ਮੈਂ ਤਾਂ ਇੱਥੇ ਕਿਸੇ ਨੂੰ ਨਹੀਂ ਜਾਣਦਾ ਜਿਸ ਨੇ ਪਿਰਾਮਿਡ ਵੇਖਣ ਲਈ ਹੀ ਸਾਰਾ ਮਾਰੂਥਲ ਪਾਰ ਕੀਤਾ ਹੋਵੇ। ਉਹ ਤਾਂ ਸਿਰਫ਼ ਪੱਥਰਾਂ ਦੀ ਢੇਰੀ ਹਨ। ਤੂੰ ਚਾਹੇਂ ਤਾਂ ਇੱਥੇ ਆਪਣਾ ਘਰ ਬਣਾ ਸਕਦਾ ਹੈ। ਤੂੰ ਕਦੇ ਵੀ ਸਫ਼ਰ ਕਰਨ ਦੇ ਸੁਪਨੇ ਨਹੀਂ ਲਏ, ਮੁੰਡੇ ਨੇ ਕਿਹਾ ਅਤੇ ਦੁਕਾਨ ਵਿੱਚ ਦਾਖਲ ਹੋਏ ਗਾਹਕ ਵੱਲ ਨੂੰ ਮੁੜ ਪਿਆ। ਦੋ ਦਿਨ ਬਾਅਦ ਦੁਕਾਨਦਾਰ ਨੇ ਮੁੰਡੇ ਨਾਲ ਸ਼ੋਅਕੇਸ ਬਾਰੇ ਗੱਲ ਕੀਤੀ। ਉਹ ਕਹਿਣ ਲੱਗਾ, ਮੈਨੂੰ ਤਬਦੀਲੀ ਬਹੁਤੀ ਪਸੰਦ ਨਹੀਂ। ਅਸੀਂ ਉਸ ਅਮੀਰ ਵਪਾਰੀ ਹਸਨ ਵਰਗੇ ਨਹੀਂ ਹਾਂ। ਜੇ ਉਹ ਖਰੀਦਦਾਰੀ ਵਿੱਚ ਕੋਈ ਗਲਤੀ ਕਰ ਲਵੇ ਤਾਂ ਉਸ ਨੂੰ ਬਹੁਤਾ ਫਰਕ ਨਹੀਂ ਪੈਂਦਾ, ਪਰ ਸਾਨੂੰ ਆਪਣੀਆਂ ਗਲਤੀਆਂ ਦਾ ਖਮਿਆਜਾ ਭੁਗਤਣਾ ਪੈਂਦਾ ਹੈ। ਮੁੰਡੇ ਨੇ ਮਨ ਹੀ ਮਨ ਅਫਸੋਸ ਕਰਦੇ ਹੋਏ ਸੋਚਿਆ ਕਿ ਇਹ ਗੱਲ ਤਾਂ ਸਹੀ ਹੈ। ਸ਼ੋਅਕੇਸ ਬਣਾਉਣ ਬਾਰੇ ਤੇਰੇ ਮਨ ਵਿੱਚ ਵਿਚਾਰ ਕਿਉਂ ਆਈ? ਵਪਾਰੀ ਨੇ ਪੁੱਛਿਆ। ਮੈਂ ਛੇਤੀ ਤੋਂ ਛੇਤੀ ਆਪਣੀਆਂ ਭੇਡਾਂ ਕੋਲ ਵਾਪਸ ਜਾਣਾ ਚਾਹੁੰਦਾ ਹਾਂ। ਜਦੋਂ ਕਿਸਮਤ ਸਾਡੇ ਵੱਲ ਹੈ ਤਾਂ ਸਾਨੂੰ ਇਸ ਦਾ ਲਾਭ ਉਠਾਉਣਾ ਚਾਹੀਦਾ ਹੈ ਅਤੇ ਇਸ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੀ ਸਾਡੀ ਮਦਦ ਕਰ ਰਹੀ ਹੈ। ਇਸ ਨੂੰ ਰਿਆਇਤ ਦਾ ਅਸੂਲ ਕਹਿੰਦੇ ਹਨ ਜਾਂ ਫਿਰ ਨਵਿਆਂ ਦੀ ਕਿਸਮਤ। ਵਪਾਰੀ ਕੁਝ ਪਲਾਂ ਲਈ ਚੁੱਪ ਰਿਹਾ। ਫਿਰ ਉਹ ਕਹਿਣ ਲੱਗਾ, ਹਜ਼ਰਤ ਮੁਹੰਮਦ ਨੇ ਸਾਨੂੰ ਕੁਰਾਨ ਦਿੱਤੀ ਅਤੇ ਸਾਡੇ ਜ਼ਿੰਮੇ ਜ਼ਿੰਦਗੀ ਵਿੱਚ ਪੰਜ ਕਰਨ ਜੋਗੇ ਕੰਮ ਦਿੱਤੇ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਸਿਰਫ਼ ਇੱਕੋ ਸੱਚੇ ਅੱਲਾ ਵਿੱਚ ਯਕੀਨ ਰੱਖੀਏ। ਦੂਜੀਆਂ ਗੱਲਾਂ ਵਿੱਚ ਪੰਜ ਵਾਰੀ ਨਮਾਜ਼ ਪੜ੍ਹਨਾ, ਰਮਜ਼ਾਨ ਦੇ ਮਹੀਨੇ ਰੋਜ਼ੇ ਰੱਖਣਾ ਅਤੇ ਗਰੀਬਾਂ ਨੂੰ ਦਾਨ ਦੇਣਾ ਸ਼ਾਮਿਲ ਹੈ। ਉਹ ਇੰਨਾ ਕਹਿ ਕੇ ਚੁੱਪ ਕਰ ਗਿਆ। ਪੈਗੰਬਰ ਦੀਆਂ ਗੱਲਾਂ ਕਰਦੇ ਹੋਏ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਬੜਾ ਧਾਰਮਿਕ ਬੰਦਾ ਸੀ ਅਤੇ ਉਹ ਬੜਾ ਬੇਸਬਰਾ ਸੀ। ਫਿਰ ਵੀ ਉਹ ਆਪਣੀ ਜ਼ਿੰਦਗੀ ਇਸਲਾਮੀ ਸ਼ਰ੍ਹਾ ਮੁਤਾਬਕ ਜਿਊਣਾ ਚਾਹੁੰਦਾ ਸੀ। ਪੰਜਵੀਂ ਜ਼ਿੰਮੇਵਾਰੀ ਕੀ ਹੈ? ਮੁੰਡੇ ਨੇ ਪੁੱਛਿਆ। ਵਪਾਰੀ ਦਾ ਜਵਾਬ ਸੀ, ਦੋ ਦਿਨ ਪਹਿਲਾਂ ਤੂੰ ਕਿਹਾ ਸੀ ਕਿ ਮੈਂ ਕਦੇ ਵੀ ਸਫ਼ਰ ਕਰਨ ਦਾ ਸੁਪਨਾ ਨਹੀਂ ਲਿਆ। ਹਰੇਕ ਮੁਸਲਮਾਨ ਦੀ ਪੰਜਵੀਂ ਜ਼ਿੰਮੇਵਾਰੀ ਹੱਜ ਕਰਨਾ ਹੈ। ਸਾਡਾ ਫਰਜ਼ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਘੱਟੋ-ਘੱਟ ਇੱਕ ਵਾਰੀ ਜ਼ਰੂਰ ਹੀ ਮੱਕੇ ਦੇ ਮੁਕੱਦਸ ਸ਼ਹਿਰ ਦੀ ਯਾਤਰਾ ਕਰੀਏ। ਮੱਕਾ ਤਾਂ ਪਿਰਾਮਿਡਾਂ ਤੋਂ ਵੀ ਕਿਤੇ ਦੂਰ ਹੈ। ਜਦੋਂ ਮੈਂ ਜਵਾਨ ਸਾਂ ਤਾਂ ਮੇਰੀ ਇੱਕੋ ਇੱਕ ਇੱਛਾ ਇਹ ਹੁੰਦੀ ਸੀ ਕਿ ਮੇਰੇ ਕੋਲ ਦੁਕਾਨ ਸ਼ੁਰੂ ਕਰਨ ਜੋਗੇ ਪੈਸੇ ਹੋਣ। ਮੈਂ ਸੋਚਦਾ ਸੀ ਕਿ ਕਿਸੇ ਦਿਨ ਮੈਂ ਅਮੀਰ ਹੋਵਾਂਗਾ ਅਤੇ ਮੱਕੇ ਤੱਕ ਜਾ ਸਕਾਂਗਾ। ਮੈਂ ਕੁਝ ਪੈਸੇ ਕਮਾਉਣੇ ਸ਼ੁਰੂ ਕੀਤੇ, ਪਰ ਮੇਰੇ ਵਿੱਚ ਇੰਨੀ ਸਮਰੱਥਾ ਹੀ ਨਹੀਂ ਸੀ ਕਿ ਮੈਂ ਆਪਣੀ ਦੁਕਾਨ ਕਿਸੇ ਹੋਰ ਦੇ ਹਵਾਲੇ ਕਰਕੇ ਜਾ ਸਕਾਂ।
ਕ੍ਰਿਸਟਲ ਦਾ ਸਮਾਨ ਬੜਾ ਨਾਜ਼ੁਕ ਹੁੰਦਾ ਹੈ। ਇਸੇ ਸਮੇਂ ਦੌਰਾਨ ਮੱਕੇ ਜਾਣ ਵਾਲੇ ਲੋਕ ਮੇਰੀ ਦੁਕਾਨ ਦੇ ਬਾਹਰ ਵੀ ਲੰਘਦੇ ਰਹਿੰਦੇ ਸਨ। ਉਹਨਾਂ ਵਿੱਚੋਂ ਕੁਝ ਅਮੀਰ ਯਾਤਰੂ ਹੁੰਦੇ ਸਨ, ਜਿਨ੍ਹਾਂ ਦੇ ਕਾਫ਼ਲੇ ਚੱਲਦੇ ਸਨ, ਜਿਨ੍ਹਾਂ ਵਿੱਚ ਨੌਕਰ ਚਾਕਰ ਅਤੇ ਊਠ ਹੁੰਦੇ ਸਨ, ਪਰ ਬਹੁਤੇ ਲੋਕ ਮੇਰੇ ਨਾਲੋਂ ਵੀ ਗਰੀਬ ਸਨ। ਜਿਹੜੇ ਲੋਕ ਵੀ ਮੱਕੇ ਜਾਂਦੇ ਸਨ, ਉਹ ਬੜੇ ਖੁਸ਼ ਹੁੰਦੇ ਸਨ। ਉਹ ਮੱਕੇ ਦੀ ਯਾਤਰਾ ਦੀਆਂ ਨਿਸ਼ਾਨੀਆਂ ਆਪਣੇ-ਆਪਣੇ ਘਰਾਂ ਦੇ ਦਰਵਾਜ਼ਿਆਂ 'ਤੇ ਟੰਗ ਦਿੰਦੇ ਸਨ। ਜੁੱਤੀਆਂ ਮੁਰੰਮਤ ਕਰਨ ਵਾਲੇ ਇੱਕ ਮੋਚੀ ਦਾ ਕਹਿਣਾ ਹੈ ਕਿ ਉਸਨੇ ਮਾਰੂਥਲ ਪਾਰ ਕਰਨ ਲਈ ਸਾਲ ਭਰ ਦਾ ਸਮਾਂ ਲਾਇਆ, ਪਰ ਉਸ ਨੂੰ ਰਤਾ ਥਕਾਵਟ ਨਹੀਂ ਹੋਈ, ਹਾਲਾਂਕਿ ਟੈਂਗੀਅਰ ਦੀਆਂ ਗਲੀਆਂ ਵਿੱਚ ਉਹ ਚਮੜਾ ਖਰੀਦਣ ਲਈ ਤੁਰਦੇ ਸਮੇਂ ਉਹ ਥੱਕ ਜਾਂਦਾ ਸੀ। ਤਾਂ ਫਿਰ ਤੂੰ ਹੁਣ ਕਿਉਂ ਨਹੀਂ ਮੱਕੇ ਚਲੇ ਜਾਂਦਾ? ਮੁੰਡੇ ਨੇ ਪੁੱਛਿਆ। ਕਿਉਂਕਿ ਮੱਕੇ ਜਾਣ ਦਾ ਵਿਚਾਰ ਹੀ ਮੈਨੂੰ ਜਿਉਂਦਾ ਰੱਖ ਰਿਹਾ ਹੈ। ਇਸੇ ਕਾਰਨ ਹੀ ਮੈਨੂੰ ਇਹਨਾਂ ਦਿਨਾਂ ਦਾ ਸਾਹਮਣਾ ਕਰਨ ਵਿੱਚ ਮਦਦ ਮਿਲਦੀ ਹੈ, ਜਿਹੜੇ ਸਾਰੇ ਇੱਕੋ ਜਿਹੇ ਹੀ ਹਨ। ਸੈਲਫਾਂ 'ਤੇ ਪਏ ਇਹਨਾਂ ਗੂੰਗੇ ਸਮਾਨ ਨਾਲ ਸਮਾਂ ਬਿਤਾ ਸਕਦਾ ਹਾਂ। ਹਰ ਰੋਜ਼ ਹੀ ਇਸ ਭੈੜੇ ਜਿਹੇ ਢਾਬੇ 'ਤੇ ਦੁਪਹਿਰ ਦੇ ਅਤੇ ਰਾਤ ਦਾ ਖਾਣਾ ਖਾ ਸਕਦਾ ਹਾਂ। ਮੈਨੂੰ ਡਰ ਹੈ ਕਿ ਜੇਕਰ ਮੇਰਾ ਸੁਪਨਾ ਪੂਰਾ ਹੋ ਗਿਆ ਤਾਂ ਮੇਰੇ ਕੋਲ ਜਿਉਂਦੇ ਰਹਿਣ ਦਾ ਕੋਈ ਬਹਾਨਾ ਨਹੀਂ ਬਚੇਗਾ। ਤੂੰ ਆਪਣੀਆਂ ਭੇਡਾਂ ਅਤੇ ਪਿਰਾਮਿਡਾਂ ਦੇ ਸੁਪਨੇ ਲੈਂਦਾ ਹੈ, ਪਰ ਤੂੰ ਮੇਰੇ ਨਾਲੋਂ ਅਲੱਗ ਹੈ, ਕਿਉਂਕਿ ਤੂੰ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦਾ ਹੈ। ਮੈਂ ਸਿਰਫ਼ ਮੱਕੇ ਦੇ ਸੁਪਨੇ ਦੇਖਣੇ ਚਾਹੁੰਦਾ ਹਾਂ। ਮੈਂ ਹਜ਼ਾਰਾਂ ਵਾਰੀ ਮਾਰੂਥਲ ਨੂੰ ਪਾਰ ਕਰਨ, ਪਵਿੱਤਰ ਪੱਥਰ ਵਾਲੇ ਥਾਂ ਪਹੁੰਚਣ, ਇਸ ਦੇ ਦੁਆਲੇ ਸੱਤ ਚੱਕਰ ਕੱਟਣ ਅਤੇ ਫਿਰ ਇਸ ਨੂੰ ਛੂਹਣ ਦੀ ਕਲਪਨਾ ਕਰ ਚੁੱਕਾ ਹਾਂ। ਮੈਂ ਤਾਂ ਉਹਨਾਂ ਲੋਕਾਂ ਦੀ ਵੀ ਕਲਪਨਾ ਕਰ ਚੁੱਕਾ ਹਾਂ, ਜਿਹੜੇ ਮੇਰੇ ਨਾਲ ਹੋਣਗੇ, ਜਿਹੜੇ ਮੇਰੇ ਮੂਹਰੇ ਹੋਣਗੇ ਅਤੇ ਜਿਹੜੀ ਗੱਲਬਾਤ ਅਤੇ ਪ੍ਰਾਰਥਨਾ ਅਸੀਂ ਇਕੱਠਿਆਂ ਕਰਾਂਗੇ। ਪਰ ਮੈਨੂੰ ਡਰ ਹੈ ਕਿ ਮੈਨੂੰ ਇਸ ਸਭ ਕਾਸੇ ਪਿੱਛੋਂ ਨਿਰਾਸ਼ਾ ਹੀ ਮਿਲੇਗੀ। ਇਸ ਲਈ ਮੈਂ ਸਿਰਫ਼ ਸੁਪਨਾ ਹੀ ਲੈਂਦਾ ਹਾਂ। ਉਸ ਦਿਨ ਵਪਾਰੀ ਨੇ ਮੁੰਡੇ ਨੂੰ ਸ਼ੋਅਕੇਸ ਬਣਾਉਣ ਦੀ ਇਜਾਜ਼ਤ ਦੇ ਦਿੱਤੀ, ਪਰ ਕੋਈ ਹੀ ਆਪਣੇ ਸੁਪਨਿਆਂ ਦੀ ਇਸ ਤਰ੍ਹਾਂ ਦੀ ਪੂਰਤੀ ਹੁੰਦੀ ਨਹੀਂ ਵੇਖ ਸਕਦਾ। ਅਗਲਾ ਦ੍ਰਿਸ਼। ਦੋ ਹੋਰ ਮਹੀਨੇ ਲੰਘ ਗਏ ਅਤੇ ਸ਼ੋਅਕੇਸ ਕਾਰਨ ਬਹੁਤ ਸਾਰੇ ਹੋਰ ਗਾਹਕ ਦੁਕਾਨ ਵਿੱਚ ਆਉਣ ਲੱਗੇ। ਮੁੰਡੇ ਨੇ ਅੰਦਾਜ਼ਾ ਲਾਇਆ ਕਿ ਜੇਕਰ ਉਹ ਹੋਰ ਛੇ ਮਹੀਨੇ ਕੰਮ ਕਰਦਾ ਰਹੇ ਤਾਂ ਉਹ ਸਪੇਨ ਵਾਪਸ ਮੁੜ ਕੇ ਨਾ ਸਿਰਫ਼ ਸੱਠ ਭੇਡਾਂ ਹੀ, ਸਗੋਂ ਸੱਠ ਹੋਰ ਭੇਡਾਂ ਵੀ ਖਰੀਦ ਸਕਦਾ ਹੈ। ਇੱਕ ਸਾਲ ਦੇ ਵਿੱਚ ਹੀ ਉਹ ਆਪਣੇ ਇੱਜੜ ਨੂੰ ਦੁੱਗਣਾ ਕਰ ਸਕੇਗਾ ਅਤੇ ਫਿਰ ਅਰਬ ਲੋਕਾਂ ਨਾਲ ਕਾਰੋਬਾਰ ਕਰ ਸਕੇਗਾ, ਕਿਉਂਕਿ ਹੁਣ ਉਹਨਾਂ ਦੀ ਅਜੀਬ ਜਿਹੀ ਭਾਸ਼ਾ ਬੋਲਣ ਲੱਗ ਪਿਆ ਸੀ। ਉਸ ਦਿਨ ਬਾਜ਼ਾਰ ਵਿੱਚ ਬਿਤਾਏ ਸਵੇਰ ਦੇ ਸਮੇਂ ਤੋਂ ਬਾਅਦ ਉਸਨੇ ਕਦੇ ਵੀ ਉਰਿਮ ਅਤੇ ਥੁਰਿਮ ਦੀ ਵਰਤੋਂ ਨਹੀਂ ਸੀ ਕੀਤੀ, ਕਿਉਂਕਿ ਮਿਸਰ ਉਸ ਲਈ ਵੀ ਉਸੇ ਤਰ੍ਹਾਂ ਦਾ ਹੀ ਦੂਰ ਦਾ ਸੁਪਨਾ ਸੀ, ਜਿਸ ਤਰ੍ਹਾਂ ਦਾ ਦੂਰ ਦਾ ਸੁਪਨਾ ਕ੍ਰਿਸਟਲ ਦੇ ਵਪਾਰੀ ਲਈ ਮੱਕਾ ਸੀ।
ਫਿਰ ਵੀ ਮੁੰਡਾ ਆਪਣੇ ਕੰਮ ਵਿੱਚ ਖੁਸ਼ ਰਹਿਣ ਲੱਗਾ ਸੀ ਅਤੇ ਹਰ ਸਮੇਂ ਉਸ ਦਿਨ ਬਾਰੇ ਸੋਚਦਾ ਰਹਿੰਦਾ ਸੀ ਜਿਸ ਦਿਨ ਉਹ ਇੱਕ ਜੇਤੂ ਦੇ ਤੌਰ 'ਤੇ ਤਾਰੀਫਾ ਪਹੁੰਚੇਗਾ। ਬਜ਼ੁਰਗ ਬਾਦਸ਼ਾਹ ਨੇ ਕਿਹਾ ਸੀ, ਤੁਹਾਨੂੰ ਸਦਾ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕੀ ਚਾਹੁੰਦੇ ਹੋ। ਮੁੰਡੇ ਨੂੰ ਪਤਾ ਸੀ ਕਿ ਉਹ ਇਸ ਨੂੰ ਪੂਰਾ ਕਰਨ ਲਈ ਸਖਤ ਮਿਹਨਤ ਕਰ ਰਿਹਾ ਸੀ। ਖ਼ਬਰੇ ਉਸ ਦਾ ਖਜ਼ਾਨਾ ਇਹੀ ਸੀ ਕਿ ਉਹ ਇਸ ਨਵੀਂ ਧਰਤੀ 'ਤੇ ਆ ਗਿਆ ਸੀ, ਇੱਕ ਚੋਰ ਨੂੰ ਮਿਲਿਆ ਸੀ ਅਤੇ ਇੱਕ ਧੇਲਾ ਵੀ ਖਰਚ ਕੀਤੇ ਬਿਨਾਂ ਆਪਣੀਆਂ ਭੇਡਾਂ ਦੁੱਗਣੀਆਂ ਕਰ ਲਈਆਂ ਸਨ। ਉਸ ਨੂੰ ਆਪਣੇ ਆਪ 'ਤੇ ਬੜਾ ਮਾਣ ਸੀ। ਉਸ ਨੇ ਕੁਝ ਮਹੱਤਵਪੂਰਨ ਗੱਲਾਂ ਸਿੱਖ ਲਈਆਂ ਸਨ, ਜਿਵੇਂ ਕਿ ਸ਼ੀਸ਼ੇ ਦਾ ਸਮਾਨ ਕਿਵੇਂ ਖਰੀਦਣਾ ਵੇਚਣਾ ਹੈ ਜਾਂ ਫਿਰ ਭਾਸ਼ਾਵਾਂ ਦੇ ਬਿਨਾਂ ਵਰਤੀ ਜਾਣ ਵਾਲੀ ਭਾਸ਼ਾ ਅਤੇ ਨਿਸ਼ਾਨੀਆਂ। ਇੱਕ ਦਿਨ ਉਸ ਨੇ ਪਹਾੜੀ 'ਤੇ ਖੜ੍ਹੇ ਇੱਕ ਆਦਮੀ ਨੂੰ ਵੇਖਿਆ, ਜਿਹੜਾ ਸ਼ਿਕਾਇਤ ਕਰ ਰਿਹਾ ਸੀ ਕਿ ਇੰਨੀ ਚੜ੍ਹਾਈ ਕਰਨ ਤੋਂ ਬਾਅਦ ਚਾਹ ਪਾਣੀ ਪੀਣ ਲਈ ਕੋਈ ਚੰਗੀ ਥਾਂ ਹੀ ਨਹੀਂ ਦਿਖਾਈ ਦਿੰਦੀ। ਨਿਸ਼ਾਨੀਆਂ ਨੂੰ ਪਛਾਣਨ ਦੇ ਆਦੀ ਹੋ ਚੁੱਕੇ ਮੁੰਡੇ ਨੇ ਵਪਾਰੀ ਨਾਲ ਗੱਲ ਕੀਤੀ। ਆਪਾਂ ਪਹਾੜੀ 'ਤੇ ਚੜ੍ਹਨ ਵਾਲੇ ਲੋਕਾਂ ਨੂੰ ਚਾਹ ਵੇਚਿਆ ਕਰੀਏ। ਇੱਥੇ ਪਹਿਲਾਂ ਹੀ ਬਹੁਤ ਸਾਰੇ ਲੋਕ ਚਾਹ ਵੇਚਦੇ ਹਨ, ਵਪਾਰੀ ਨੇ ਕਿਹਾ। ਪਰ ਅਸੀਂ ਇਹ ਚਾਹ ਕ੍ਰਿਸਟਲ ਦੇ ਗਲਾਸਾਂ ਵਿੱਚ ਵੇਚਾਂਗੇ। ਲੋਕ ਚਾਹ ਦਾ ਆਨੰਦ ਮਾਣਨਗੇ ਅਤੇ ਨਾਲ ਹੀ ਗਲਾਸ ਖਰੀਦਣਾ ਚਾਹੁਣਗੇ। ਮੈਨੂੰ ਦੱਸਿਆ ਗਿਆ ਹੈ ਕਿ ਖੂਬਸੂਰਤੀ ਮਰਦਾਂ ਨੂੰ ਬਹੁਤ ਆਕਰਸ਼ਿਤ ਕਰਦੀ ਹੈ। ਵਪਾਰੀ ਨੇ ਕੋਈ ਹੁੰਗਾਰਾ ਨਾ ਭਰਿਆ, ਪਰ ਉਸ ਸ਼ਾਮ ਨਮਾਜ਼ ਪੜ੍ਹਨ ਅਤੇ ਦੁਕਾਨ ਬੰਦ ਕਰਨ ਤੋਂ ਬਾਅਦ ਉਸਨੇ ਮੁੰਡੇ ਨੂੰ ਆਪਣੇ ਕੋਲ ਬਿਠਾ ਲਿਆ ਤੇ ਉਸ ਨਾਲ ਹੁੱਕਾ ਸਾਂਝਾ ਕੀਤਾ। ਤੂੰ ਕਿਸ ਚੀਜ਼ ਨੂੰ ਲੱਭ ਰਿਹਾ ਹੈ? ਵਪਾਰੀ ਨੇ ਪੁੱਛਿਆ। ਮੈਂ ਤੈਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਮੈਂ ਆਪਣੀਆਂ ਭੇਡਾਂ ਵਾਪਸ ਖਰੀਦਣੀਆਂ ਚਾਹੁੰਦਾ ਹਾਂ। ਇਸੇ ਲਈ ਮੈਂ ਹਮੇਸ਼ਾ ਪੈਸੇ ਕਮਾਉਣੇ ਚਾਹੁੰਦਾ ਹਾਂ। ਵਪਾਰੀ ਨੇ ਹੁੱਕੇ ਵਿੱਚ ਕੁਝ ਹੋਰ ਕੋਲੇ ਪਾਏ ਅਤੇ ਇਸ ਵਿੱਚੋਂ ਡੂੰਘਾ ਸਾਹ ਭਰਿਆ। ਮੇਰੇ ਕੋਲ ਇਹ ਦੁਕਾਨ ਤੀਹ ਸਾਲਾਂ ਤੋਂ ਹੈ। ਮੈਨੂੰ ਕ੍ਰਿਸਟਲ ਦੇ ਚੰਗਾ ਮੰਦਾ ਹੋਣ ਦਾ ਪਤਾ ਹੈ ਅਤੇ ਕ੍ਰਿਸਟਲ ਬਾਰੇ ਜਾਣੀ ਜਾਣ ਵਾਲੀ ਹਰ ਗੱਲ ਜਾਣਦਾ ਹਾਂ। ਮੈਨੂੰ ਇਸ ਦੀਆਂ ਸੀਮਾਵਾਂ ਦਾ ਪਤਾ ਹੈ ਅਤੇ ਇਹ ਵੀ ਕਿ ਇਸ ਦਾ ਵਿਹਾਰ ਕੀ ਹੈ। ਜੇ ਅਸੀਂ ਕ੍ਰਿਸਟਲ ਵਿੱਚ ਚਾਹ ਦੇਣੀ ਸ਼ੁਰੂ ਕਰ ਦਿੱਤੀ ਤਾਂ ਦੁਕਾਨ ਨੂੰ ਵੱਡੀ ਕਰਨਾ ਪਏਗਾ। ਉਦੋਂ ਮੈਨੂੰ ਆਪਣੀ ਜ਼ਿੰਦਗੀ ਦਾ ਢੰਗ ਤਰੀਕਾ ਬਦਲਣਾ ਪਏਗਾ। ਕਿਉਂ? ਇਹ ਠੀਕ ਨਹੀਂ ਹੈ। ਮੈਂ ਹਾਲਾਤ ਦਾ ਆਦੀ ਹੋ ਚੁੱਕਾ ਹਾਂ। ਤੇਰੇ ਆਉਣ ਤੋਂ ਪਹਿਲਾਂ ਮੈਂ ਸੋਚਿਆ ਕਰਦਾ ਸੀ ਕਿ ਮੈਂ ਇੱਕੋ ਥਾਂ 'ਤੇ ਹੀ ਕਿੰਨਾ ਸਮਾਂ ਬਰਬਾਦ ਕਰ ਦਿੱਤਾ ਹੈ, ਜਦੋਂ ਕਿ ਮੇਰੇ ਦੋਸਤ ਇੱਥੋਂ ਚਲੇ ਗਏ ਹਨ। ਉਹਨਾਂ ਵਿੱਚੋਂ ਕੁਝ ਤਾਂ ਦਿਵਾਲੀਆ ਹੋ ਗਏ ਹਨ ਅਤੇ ਕੁਝ ਲੋਕ ਪਹਿਲਾਂ ਨਾਲੋਂ ਵੀ ਅਮੀਰ। ਇਸ ਨਾਲ ਮੈਂ ਬਹੁਤ ਉਦਾਸ ਹੋ ਜਾਂਦਾ ਸਾਂ। ਹੁਣ ਮੈਂ ਵੇਖ ਸਕਦਾ ਹਾਂ ਕਿ ਮੇਰੀ ਜ਼ਿੰਦਗੀ ਵੀ ਕੋਈ ਬਹੁਤੀ ਮਾੜੀ ਨਹੀਂ ਰਹੀ। ਦੁਕਾਨ ਬਿਲਕੁਲ ਓਨੀ ਹੀ ਵੱਡੀ ਹੈ ਜਿੰਨੀ ਵੱਡੀ ਮੈਂ ਇਹਨੂੰ ਚਾਹੁੰਦਾ ਸਾਂ। ਮੈਂ ਕਿਸੇ ਕਿਸਮ ਦੀ ਤਬਦੀਲੀ ਨਹੀਂ ਚਾਹੁੰਦਾ, ਕਿਉਂਕਿ ਮੈਂ ਇਹ ਜਾਣਨਾ ਹੀ ਨਹੀਂ ਚਾਹੁੰਦਾ ਕਿ ਤਬਦੀਲੀ ਨਾਲ ਕਿਵੇਂ ਨਿਪਟਿਆ ਜਾਂਦਾ ਹੈ।
ਮੈਨੂੰ ਆਪਣੀ ਹੁਣ ਦੀ ਹੋਂਦ ਦੀ ਆਦਤ ਪੈ ਚੁੱਕੀ ਹੈ। ਮੁੰਡੇ ਨੂੰ ਨਹੀਂ ਸੀ ਪਤਾ ਕਿ ਉਹ ਕੀ ਕਹੇ। ਵਪਾਰੀ ਨੇ ਕਹਿਣਾ ਜਾਰੀ ਰੱਖਿਆ, ਤੇਰਾ ਆਉਣਾ ਮੇਰੇ ਲਈ ਸੁਭਾਗਾ ਰਿਹਾ ਹੈ। ਅੱਜ ਮੈਂ ਇੱਕ ਐਸੀ ਚੀਜ਼ ਸਮਝ ਰਿਹਾ ਹਾਂ ਜਿਸ ਦੀ ਪਹਿਲਾਂ ਮੈਨੂੰ ਸਮਝ ਨਹੀਂ ਸੀ। ਉਹ ਇਹ ਕਿ ਜਿਹੜੇ ਸੁਭਾਗ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਵੇ, ਉਹ ਦੁਰਭਾਗ ਬਣ ਜਾਂਦਾ ਹੈ। ਮੈਨੂੰ ਜ਼ਿੰਦਗੀ ਵਿੱਚ ਹੋਰ ਕੁਝ ਨਹੀਂ ਕਰਨਾ ਚਾਹੀਦਾ, ਪਰ ਤੂੰ ਮੈਨੂੰ ਮਜਬੂਰ ਕਰ ਰਿਹਾ ਹੈ ਕਿ ਮੈਂ ਸਿਰਫ ਦੌਲਤ ਹੀ ਨਹੀਂ, ਸਗੋਂ ਉਹਨਾਂ ਦੂਰੀਆਂ ਤੱਕ ਵੀ ਨਜ਼ਰ ਮਾਰਾਂ ਜਿਨ੍ਹਾਂ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਹੁਣ ਜਦੋਂ ਕਿ ਮੈਂ ਇਹਨਾਂ ਨੂੰ ਵੇਖ ਲਿਆ ਹੈ ਅਤੇ ਹੁਣ ਜਦੋਂ ਮੈਂ ਵੇਖ ਸਕਦਾ ਹਾਂ ਕਿ ਮੇਰੀ ਤਰੱਕੀ ਦੀਆਂ ਕਿੰਨੀਆਂ ਸੰਭਾਵਨਾਵਾਂ ਹਨ, ਤਾਂ ਮੈਂ ਉਸ ਨਾਲੋਂ ਵੀ ਵੱਧ ਔਖਾ ਮਹਿਸੂਸ ਕਰਨ ਲੱਗ ਪਵਾਂਗਾ ਜਿੰਨਾ ਮੈਂ ਤੇਰੀ ਆਮਦ ਤੋਂ ਪਹਿਲਾਂ ਮਹਿਸੂਸ ਕਰਦਾ ਸਾਂ। ਇਸ ਦਾ ਕਾਰਨ ਇਹ ਹੈ ਕਿਉਂਕਿ ਮੈਂ ਜਾਣਦਾ ਹਾਂ ਕਿ ਮੈਂ ਕਿਹੜੇ-ਕਿਹੜੇ ਕੰਮ ਕਰ ਸਕਦਾ ਹਾਂ ਅਤੇ ਮੈਂ ਕਰਨਾ ਨਹੀਂ ਚਾਹੁੰਦਾ ਹਾਂ। ਮੁੰਡੇ ਨੇ ਸੋਚਿਆ ਕਿ ਇਹ ਚੰਗਾ ਹੀ ਰਿਹਾ ਕਿ ਮੈਂ ਤਾਰੀਫਾਂ ਦੇ ਤੰਦੂਰੀਏ ਬਾਰੇ ਕੋਈ ਗੱਲ ਨਹੀਂ ਕਹੀ। ਉਹ ਦੋਵੇਂ ਬੈਠੇ ਹੁੱਕਾ ਪੀਂਦੇ ਰਹੇ ਅਤੇ ਸੂਰਜ ਛੁਪਣਾ ਸ਼ੁਰੂ ਹੋ ਗਿਆ। ਉਹ ਅਰਬੀ ਭਾਸ਼ਾ ਵਿੱਚ ਗੱਲਾਂ ਕਰ ਰਹੇ ਹਨ ਅਤੇ ਮੁੰਡਾ ਇਸ ਬਦਲੇ ਮਾਣ ਮਹਿਸੂਸ ਕਰ ਰਿਹਾ ਸੀ। ਕਿਸੇ ਵੇਲੇ ਉਹ ਸੋਚ ਲਿਆ ਕਰਦਾ ਸੀ ਕਿ ਸੰਸਾਰ ਬਾਰੇ ਜੋ ਕੁਝ ਵੀ ਉਹ ਜਾਣਨਾ ਚਾਹੁੰਦਾ ਹੈ, ਉਹ ਸਭ ਕੁਝ ਉਸ ਦੀਆਂ ਭੇਡਾਂ ਹੀ ਸਿਖਾ ਦੇਣਗੀਆਂ, ਪਰ ਭੇਡਾਂ ਨੇ ਉਸ ਨੂੰ ਅਰਬੀ ਭਾਸ਼ਾ ਕਦੇ ਨਹੀਂ ਸੀ ਸਿਖਾ ਸਕਣੀ। ਵਪਾਰੀ ਵੱਲ ਨੂੰ ਵੇਖਦੇ ਹੋਏ ਮੁੰਡੇ ਨੇ ਸੋਚਿਆ ਕਿ ਸੰਸਾਰ ਵਿੱਚ ਐਸੀਆਂ ਹੋਰ ਬਹੁਤ ਸਾਰੀਆਂ ਗੱਲਾਂ ਵੀ ਹੋਣਗੀਆਂ ਜਿਹੜੀਆਂ ਉਸ ਨੂੰ ਭੇਡਾਂ ਨਹੀਂ ਸਨ ਸਿਖਾ ਸਕਦੀਆਂ। ਅਸਲੀ ਗੱਲ ਤਾਂ ਇਹ ਸੀ ਕਿ ਭੇਡਾਂ ਸਿਰਫ ਤੇ ਸਿਰਫ ਖਾਣੇ ਅਤੇ ਪਾਣੀ ਬਾਰੇ ਹੀ ਸੋਚ ਸਕਦੀਆਂ ਹਨ। ਇਹ ਵੀ ਹੋ ਸਕਦਾ ਹੈ ਕਿ ਉਹ ਮੈਨੂੰ ਨਹੀਂ ਸਨ ਸਿਖਾ ਰਹੀਆਂ, ਸਗੋਂ ਮੈਂ ਉਹਨਾਂ ਤੋਂ ਸਿੱਖ ਰਿਹਾ ਸਾਂ। ਮਕਤੂਬ, ਵਪਾਰੀ ਨੇ ਆਖਰਕਾਰ ਕਿਹਾ, ਇਸ ਦਾ ਕੀ ਮਤਲਬ ਹੈ? ਉਸ ਦਾ ਜਵਾਬ ਦਿੱਤਾ, ਇਸ ਦਾ ਮਤਲਬ ਸਮਝਣ ਲਈ ਤੈਨੂੰ ਅਰਬ ਦੇਸ਼ਾਂ ਵਿੱਚ ਪੈਦਾ ਹੋਣਾ ਪੈਣਾ ਸੀ, ਪਰ ਤੇਰੀ ਭਾਸ਼ਾ ਵਿੱਚ ਇਸ ਦਾ ਅਰਥ ਇਹ ਤਾਂ ਲਿਖਿਆ ਹੋਇਆ ਹੈ ਹੋਣਾ ਚਾਹੀਦਾ ਹੈ। ਜਦੋਂ ਉਹ ਹੁੱਕੇ ਦੇ ਕੋਲੇ ਠੰਡੇ ਕਰ ਰਿਹਾ ਸੀ ਤਾਂ ਉਹਨੇ ਮੁੰਡੇ ਨੂੰ ਦੱਸਿਆ ਕਿ ਉਹ ਕ੍ਰਿਸਟਲ ਦੇ ਗਲਾਸਾਂ ਵਿੱਚ ਚਾਹ ਵੇਚਣੀ ਸ਼ੁਰੂ ਕਰ ਸਕਦਾ ਹੈ। ਕਦੇ-ਕਦੇ ਐਸਾ ਸਮਾਂ ਵੀ ਆਉਂਦਾ ਹੈ ਕਿ ਦਰਿਆ ਨੂੰ ਸੰਭਾਲਣ ਦਾ ਕੋਈ ਵਸੀਲਾ ਨਹੀਂ ਰਹਿ ਜਾਂਦਾ। ਅਗਲਾ ਦ੍ਰਿਸ਼, ਲੋਕ ਪਹਾੜੀ ਤੇ ਚੜ੍ਹਦੇ ਅਤੇ ਸਿਖਰ ਤੱਕ ਪਹੁੰਚਦੇ ਹੋਏ ਥੱਕ ਜਾਂਦੇ, ਪਰ ਉੱਥੇ ਪਹੁੰਚ ਕੇ ਉਹਨਾਂ ਨੂੰ ਕ੍ਰਿਸਟਲ ਦੇ ਸਮਾਨ ਦੀ ਇੱਕ ਐਸੀ ਦੁਕਾਨ ਦਿਖਾਈ ਦਿੰਦੀ ਜਿੱਥੇ ਪੁਦੀਨੇ ਵਾਲੀ ਚਾਹ ਮਿਲਦੀ ਸੀ। ਉਹ ਚਾਹ ਪੀਣ ਬੈਠਦੇ, ਜਿਹੜੀ ਕਿ ਬਹੁਤ ਹੀ ਖੂਬਸੂਰਤ ਕ੍ਰਿਸਟਲ ਦੇ ਬਰਤਨਾਂ ਵਿੱਚ ਦਿੱਤੀ ਜਾਂਦੀ ਸੀ। ਮੇਰੀ ਪਤਨੀ ਨੇ ਤਾਂ ਕਦੇ ਇਸ ਤਰ੍ਹਾਂ ਸੋਚਿਆ ਹੀ ਨਹੀਂ ਸੀ, ਇੱਕ ਜਣੇ ਨੇ ਕਿਹਾ ਅਤੇ ਕੁਝ ਕ੍ਰਿਸਟਲ ਖਰੀਦ ਲਿਆ। ਉਸ ਸ਼ਾਮ ਉਸ ਦੇ ਘਰ ਕੁਝ ਮਹਿਮਾਨ ਆਉਣ ਵਾਲੇ ਸਨ ਅਤੇ ਮਹਿਮਾਨ ਇਹਨਾਂ ਬਰਤਨਾਂ ਦੀ ਖੂਬਸੂਰਤੀ ਦੇਖ ਕੇ ਬਹੁਤ ਪ੍ਰਭਾਵਿਤ ਹੋਣਗੇ। ਇੱਕ ਹੋਰ ਆਦਮੀ ਨੇ ਕਿਹਾ, ਜਦੋਂ ਚਾਹ ਕ੍ਰਿਸਟਲ ਦੇ ਬਰਤਨਾਂ ਵਿੱਚ ਪੀਤੀ ਜਾਵੇ ਤਾਂ ਇਹ ਸਭ ਤੋਂ ਵੱਧ ਸਵਾਦ ਲੱਗਦੀ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਚਾਹ ਦੀ ਖੁਸ਼ਬੂ ਕਾਇਮ ਰਹਿੰਦੀ ਹੈ।
ਤੀਜੇ ਨੇ ਕਿਹਾ ਕਿ ਪੂਰਬੀ ਦੇਸ਼ਾਂ ਵਿੱਚ ਕ੍ਰਿਸਟਲ ਦੇ ਬਰਤਨਾਂ ਵਿੱਚ ਚਾਹ ਪੀਣ ਦੀ ਰਵਾਇਤ ਹੈ, ਕਿਉਂਕਿ ਇਸ ਵਿੱਚ ਜਾਦੂਈ ਤਾਕਤਾਂ ਹੁੰਦੀਆਂ ਹਨ। ਤੁਰੰਤ ਹੀ ਆਲੇ-ਦੁਆਲੇ ਖ਼ਬਰ ਫੈਲ ਗਈ ਅਤੇ ਬਹੁਤ ਸਾਰੇ ਲੋਕ ਸਿਰਫ਼ ਇਸ ਲਈ ਹੀ ਪਹਾੜੀ 'ਤੇ ਚੜ੍ਹਨ ਲੱਗੇ ਤਾਂ ਕਿ ਉਹ ਉਸ ਦੁਕਾਨ ਨੂੰ ਵੇਖ ਸਕਣ, ਜਿਹੜੀ ਇੱਕ ਪੁਰਾਣੇ ਕਾਰੋਬਾਰ ਵਿੱਚ ਕੁਝ ਨਵੀਂ ਗੱਲ ਕਰ ਰਹੀ ਸੀ। ਕ੍ਰਿਸਟਲ ਦੇ ਬਰਤਨਾਂ ਵਿੱਚ ਚਾਹ ਪਿਲਾਉਣ ਵਾਲੀ ਹੋਰ ਦੁਕਾਨਾਂ ਵੀ ਖੁੱਲ੍ਹ ਗਈਆਂ ਸਨ, ਪਰ ਉਹ ਪਹਾੜੀ ਦੇ ਸਿਖਰ 'ਤੇ ਨਹੀਂ ਸਨ, ਜਿਸ ਕਰਕੇ ਉਹਨਾਂ ਦਾ ਕਾਰੋਬਾਰ ਚੰਗਾ ਨਹੀਂ ਸੀ। ਆਖਰਕਾਰ ਵਪਾਰੀ ਨੂੰ ਦੋ ਹੋਰ ਮੁਲਾਜ਼ਮ ਰੱਖਣੇ ਪਏ। ਉਸ ਨੇ ਕ੍ਰਿਸਟਲ ਦੇ ਸਮਾਨ ਦੇ ਨਾਲ-ਨਾਲ ਭਾਰੀ ਮਾਤਰਾ ਵਿੱਚ ਚਾਹ ਵੀ ਵਿਦੇਸ਼ਾਂ ਤੋਂ ਮੰਗਵਾਉਣੀ ਸ਼ੁਰੂ ਕਰ ਦਿੱਤੀ ਅਤੇ ਉਸ ਦੀ ਦੁਕਾਨ 'ਤੇ ਨਵੀਆਂ ਤੋਂ ਨਵੀਆਂ ਚੀਜ਼ਾਂ ਖਰੀਦਣ ਦੇ ਚਾਹਵਾਨ ਮਰਦ ਅਤੇ ਔਰਤਾਂ ਆਉਣ ਲੱਗੇ ਅਤੇ ਇਸ ਤਰ੍ਹਾਂ ਕਈ ਮਹੀਨੇ ਲੰਘ ਗਏ। ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।